ਬੀਤੀ ਰਾਤ ਜਿਹੜਾ ਵਾ ਐਸਐਚਓ ਜਿਹੜਾ ਸ਼ਾਹਪੁਰ ਕੰਡੀ ਨੂੰ ਇੱਕ ਖੁਫੀਆ ਜਿਹੜੀ ਇਨਫੋਰਮੇਸ਼ਨ ਮਿਲੀ ਸੀਗੀ ਵੀ ਰਿਹਾਇਸ਼ੀ ਇਲਾਕੇ ਦੇ ਵਿੱਚ ਖਵਾਨਾ ਰੋਡ ਦੇ ਉੱਤੇ ਇੱਕ ਗੋਦਾਮ ਦੇ ਵਿੱਚ ਬੜੀ ਭਾਰੀ ਮਾਤਰਾ 'ਚ ਕਿਸੇ ਨੇ ਜਿਹੜੇ ਆ ਪਟਾਕੇ ਸਟੋਰ ਕੀਤੇ ਆ, ਜਿਸ ਤੇ ਐਸਐਚਓ ਨੇ ਸਮੇਤ ਆਪਣੀ ਪੁਲਿਸ ਪਾਰਟੀ ਉੱਥੇ ਰੇਡ ਕੀਤਾ ਗਿਆ। ਜਿਹੜਾ ਉਹ ਮੌਕੇ ਤੇ ਜਿਹੜਾ ਗੋਦਾਮ ਸਾਰਾ ਭਰਿਆ ਪਿਆ ਸੀ ਪਟਾਕਿਆਂ ਦੇ ਨਾਲ, ਮੌਕੇ ਤੇ ਜਿਹੜਾ ਗੋਦਾਮ ਨੂੰ ਸੀਲ ਕੀਤਾ ਗਿਆ ਤੇ ਥਾਣਾ ਸ਼ਾਹਪੁਰ ਕੰਡੀ ਵਿੱਚ ਮੁਕੱਦਮਾ ਨੰਬਰ 105 ਮਿਤੀ 9/10/25 under section 9B Explosive Act 1884, 223 BNS ਦੀ ਧਾਰਾ ਸ਼ਾਹਪੁਰ ਕੰਡੀ ਵਿਖੇ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਤੇ ਦੋਸ਼ੀ ਜਿਹੜਾ ਅੰਸ ਸੀਗਾ ਸ਼ਾਹਪੁਰ ਕੰਡੀ ਦਾ, ਉਹਨੂੰ ਮੌਕੇ ਤੋਂ ਅਰੈਸਟ ਕੀਤਾ ਗਿਆ, ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ। ਇੱਥੇ ਇਹ ਵੀ ਵਰਣਨਯੋਗ ਆ ਕਿ ਜਿਹੜੀ ਦੀਵਾਲੀ ਦਾ ਤਿਉਹਾਰ ਲਾਗੇ ਆ ਰਿਹਾ ਤੇ ਬਾਕੀਆਂ ਨੂੰ ਵੀ ਵਾਰਨਿੰਗ ਆ ਵੀ ਜਿਹੜੇ ਨਜਾਇਜ਼ ਪਟਾਕਿਆਂ ਦਾ ਗੋਦਾਮ ਜਿਹੜਾ ਬਿਨਾਂ ਲਾਇਸੈਂਸ ਤੋਂ ਕਿਤੇ ਵੀ ਸਟੋਰ ਨਾ ਕੀਤੇ ਜਾਣ, ਤਾਂ ਕਿ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਬੀਤੀ ਰਾਤ ਜਿਹੜਾ ਵਾ ਐਸਐਚਓ ਜਿਹੜਾ ਸ਼ਾਹਪੁਰ ਕੰਡੀ ਨੂੰ ਇੱਕ ਖੁਫੀਆ ਜਿਹੜੀ ਇਨਫੋਰਮੇਸ਼ਨ ਮਿਲੀ ਸੀਗੀ ਵੀ ਰਿਹਾਇਸ਼ੀ ਇਲਾਕੇ ਦੇ ਵਿੱਚ ਖਵਾਨਾ ਰੋਡ ਦੇ ਉੱਤੇ ਇੱਕ ਗੋਦਾਮ ਦੇ ਵਿੱਚ ਬੜੀ ਭਾਰੀ ਮਾਤਰਾ 'ਚ ਕਿਸੇ ਨੇ ਜਿਹੜੇ ਆ ਪਟਾਕੇ ਸਟੋਰ ਕੀਤੇ ਆ, ਜਿਸ ਤੇ ਐਸਐਚਓ ਨੇ ਸਮੇਤ ਆਪਣੀ ਪੁਲਿਸ ਪਾਰਟੀ ਉੱਥੇ ਰੇਡ ਕੀਤਾ ਗਿਆ। ਜਿਹੜਾ ਉਹ ਮੌਕੇ ਤੇ ਜਿਹੜਾ ਗੋਦਾਮ ਸਾਰਾ ਭਰਿਆ ਪਿਆ ਸੀ ਪਟਾਕਿਆਂ ਦੇ ਨਾਲ, ਮੌਕੇ ਤੇ ਜਿਹੜਾ ਗੋਦਾਮ ਨੂੰ ਸੀਲ ਕੀਤਾ ਗਿਆ ਤੇ ਥਾਣਾ ਸ਼ਾਹਪੁਰ ਕੰਡੀ ਵਿੱਚ ਮੁਕੱਦਮਾ ਨੰਬਰ 105 ਮਿਤੀ 9/10/25 under section 9B Explosive Act 1884, 223 BNS ਦੀ ਧਾਰਾ ਸ਼ਾਹਪੁਰ ਕੰਡੀ ਵਿਖੇ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਤੇ ਦੋਸ਼ੀ ਜਿਹੜਾ ਅੰਸ ਸੀਗਾ ਸ਼ਾਹਪੁਰ ਕੰਡੀ ਦਾ, ਉਹਨੂੰ ਮੌਕੇ ਤੋਂ ਅਰੈਸਟ ਕੀਤਾ ਗਿਆ, ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ। ਇੱਥੇ ਇਹ ਵੀ ਵਰਣਨਯੋਗ ਆ ਕਿ ਜਿਹੜੀ ਦੀਵਾਲੀ ਦਾ ਤਿਉਹਾਰ ਲਾਗੇ ਆ ਰਿਹਾ ਤੇ ਬਾਕੀਆਂ ਨੂੰ ਵੀ ਵਾਰਨਿੰਗ ਆ ਵੀ ਜਿਹੜੇ ਨਜਾਇਜ਼ ਪਟਾਕਿਆਂ ਦਾ ਗੋਦਾਮ ਜਿਹੜਾ ਬਿਨਾਂ ਲਾਇਸੈਂਸ ਤੋਂ ਕਿਤੇ ਵੀ ਸਟੋਰ ਨਾ ਕੀਤੇ ਜਾਣ, ਤਾਂ ਕਿ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਬੀਤੀ ਰਾਤ ਜਿਹੜਾ ਵਾ ਐਸਐਚਓ ਜਿਹੜਾ ਸ਼ਾਹਪੁਰ ਕੰਡੀ ਨੂੰ ਇੱਕ ਖੁਫੀਆ ਜਿਹੜੀ ਇਨਫੋਰਮੇਸ਼ਨ ਮਿਲੀ ਸੀਗੀ ਵੀ ਰਿਹਾਇਸ਼ੀ ਇਲਾਕੇ ਦੇ ਵਿੱਚ ਖਵਾਨਾ ਰੋਡ ਦੇ ਉੱਤੇ ਇੱਕ ਗੋਦਾਮ ਦੇ ਵਿੱਚ ਬੜੀ ਭਾਰੀ ਮਾਤਰਾ 'ਚ ਕਿਸੇ ਨੇ ਜਿਹੜੇ ਆ ਪਟਾਕੇ ਸਟੋਰ ਕੀਤੇ ਆ, ਜਿਸ ਤੇ ਐਸਐਚਓ ਨੇ ਸਮੇਤ ਆਪਣੀ ਪੁਲਿਸ ਪਾਰਟੀ ਉੱਥੇ ਰੇਡ ਕੀਤਾ ਗਿਆ। ਜਿਹੜਾ ਉਹ ਮੌਕੇ ਤੇ ਜਿਹੜਾ ਗੋਦਾਮ ਸਾਰਾ ਭਰਿਆ ਪਿਆ ਸੀ ਪਟਾਕਿਆਂ ਦੇ ਨਾਲ, ਮੌਕੇ ਤੇ ਜਿਹੜਾ ਗੋਦਾਮ ਨੂੰ ਸੀਲ ਕੀਤਾ ਗਿਆ ਤੇ ਥਾਣਾ ਸ਼ਾਹਪੁਰ ਕੰਡੀ ਵਿੱਚ ਮੁਕੱਦਮਾ ਨੰਬਰ 105 ਮਿਤੀ 9/10/25 under section 9B Explosive Act 1884, 223 BNS ਦੀ ਧਾਰਾ ਸ਼ਾਹਪੁਰ ਕੰਡੀ ਵਿਖੇ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਤੇ ਦੋਸ਼ੀ ਜਿਹੜਾ ਅੰਸ ਸੀਗਾ ਸ਼ਾਹਪੁਰ ਕੰਡੀ ਦਾ, ਉਹਨੂੰ ਮੌਕੇ ਤੋਂ ਅਰੈਸਟ ਕੀਤਾ ਗਿਆ, ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ। ਇੱਥੇ ਇਹ ਵੀ ਵਰਣਨਯੋਗ ਆ ਕਿ ਜਿਹੜੀ ਦੀਵਾਲੀ ਦਾ ਤਿਉਹਾਰ ਲਾਗੇ ਆ ਰਿਹਾ ਤੇ ਬਾਕੀਆਂ ਨੂੰ ਵੀ ਵਾਰਨਿੰਗ ਆ ਵੀ ਜਿਹੜੇ ਨਜਾਇਜ਼ ਪਟਾਕਿਆਂ ਦਾ ਗੋਦਾਮ ਜਿਹੜਾ ਬਿਨਾਂ ਲਾਇਸੈਂਸ ਤੋਂ ਕਿਤੇ ਵੀ ਸਟੋਰ ਨਾ ਕੀਤੇ ਜਾਣ, ਤਾਂ ਕਿ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਬੀਤੀ ਰਾਤ ਜਿਹੜਾ ਵਾ ਐਸਐਚਓ ਜਿਹੜਾ ਸ਼ਾਹਪੁਰ ਕੰਡੀ ਨੂੰ ਇੱਕ ਖੁਫੀਆ ਜਿਹੜੀ ਇਨਫੋਰਮੇਸ਼ਨ ਮਿਲੀ ਸੀਗੀ ਵੀ ਰਿਹਾਇਸ਼ੀ ਇਲਾਕੇ ਦੇ ਵਿੱਚ ਖਵਾਨਾ ਰੋਡ ਦੇ ਉੱਤੇ ਇੱਕ ਗੋਦਾਮ ਦੇ ਵਿੱਚ ਬੜੀ ਭਾਰੀ ਮਾਤਰਾ 'ਚ ਕਿਸੇ ਨੇ ਜਿਹੜੇ ਆ ਪਟਾਕੇ ਸਟੋਰ ਕੀਤੇ ਆ, ਜਿਸ ਤੇ ਐਸਐਚਓ ਨੇ ਸਮੇਤ ਆਪਣੀ ਪੁਲਿਸ ਪਾਰਟੀ ਉੱਥੇ ਰੇਡ ਕੀਤਾ ਗਿਆ। ਜਿਹੜਾ ਉਹ ਮੌਕੇ ਤੇ ਜਿਹੜਾ ਗੋਦਾਮ ਸਾਰਾ ਭਰਿਆ ਪਿਆ ਸੀ ਪਟਾਕਿਆਂ ਦੇ ਨਾਲ, ਮੌਕੇ ਤੇ ਜਿਹੜਾ ਗੋਦਾਮ ਨੂੰ ਸੀਲ ਕੀਤਾ ਗਿਆ ਤੇ ਥਾਣਾ ਸ਼ਾਹਪੁਰ ਕੰਡੀ ਵਿੱਚ ਮੁਕੱਦਮਾ ਨੰਬਰ 105 ਮਿਤੀ 9/10/25 ਅੰਡਰ ਸੈਕਸ਼ਨ 9B explosive act 1884, 223 BNS ਦੀ ਧਾਰਾ ਸ਼ਾਹਪੁਰ ਕੰਡੀ ਵਿਖੇ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਤੇ ਦੋਸ਼ੀ ਜਿਹੜਾ ਅੰਸ ਸੀਗਾ ਸ਼ਾਹਪੁਰ ਕੰਡੀ ਦਾ, ਉਹਨੂੰ ਮੌਕੇ ਤੋਂ ਅਰੈਸਟ ਕੀਤਾ ਗਿਆ, ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ। ਇੱਥੇ ਇਹ ਵੀ ਵਰਣਨਯੋਗ ਆ ਕਿ ਜਿਹੜੀ ਦੀਵਾਲੀ ਦਾ ਤਿਉਹਾਰ ਲਾਗੇ ਆ ਰਿਹਾ ਤੇ ਬਾਕੀਆਂ ਨੂੰ ਵੀ ਵਾਰਨਿੰਗ ਆ ਵੀ ਜਿਹੜੇ ਨਜਾਇਜ਼ ਪਟਾਕਿਆਂ ਦਾ ਗੋਦਾਮ ਜਿਹੜਾ ਬਿਨਾਂ ਲਾਇਸੈਂਸ ਤੋਂ ਕਿਤੇ ਵੀ ਸਟੋਰ ਨਾ ਕੀਤੇ ਜਾਣ, ਤਾਂ ਕਿ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਬੀਤੀ ਰਾਤ ਜਿਹੜਾ ਵਾ ਐਸਐਚਓ ਜਿਹੜਾ ਸ਼ਾਹਪੁਰ ਕੰਡੀ ਨੂੰ ਇੱਕ ਖੁਫੀਆ ਜਿਹੜੀ ਇਨਫੋਰਮੇਸ਼ਨ ਮਿਲੀ ਸੀਗੀ ਵੀ ਰਿਹਾਇਸ਼ੀ ਇਲਾਕੇ ਦੇ ਵਿੱਚ ਖਵਾਨਾ ਰੋਡ ਦੇ ਉੱਤੇ ਇੱਕ ਗੋਦਾਮ ਦੇ ਵਿੱਚ ਬੜੀ ਭਾਰੀ ਮਾਤਰਾ 'ਚ ਕਿਸੇ ਨੇ ਜਿਹੜੇ ਆ ਪਟਾਕੇ ਸਟੋਰ ਕੀਤੇ ਆ, ਜਿਸ ਤੇ ਐਸਐਚਓ ਨੇ ਸਮੇਤ ਆਪਣੀ ਪੁਲਿਸ ਪਾਰਟੀ ਉੱਥੇ ਰੇਡ ਕੀਤਾ ਗਿਆ। ਜਿਹੜਾ ਉਹ ਮੌਕੇ ਤੇ ਜਿਹੜਾ ਗੋਦਾਮ ਸਾਰਾ ਭਰਿਆ ਪਿਆ ਸੀ ਪਟਾਕਿਆਂ ਦੇ ਨਾਲ, ਮੌਕੇ ਤੇ ਜਿਹੜਾ ਗੋਦਾਮ ਨੂੰ ਸੀਲ ਕੀਤਾ ਗਿਆ ਤੇ ਥਾਣਾ ਸ਼ਾਹਪੁਰ ਕੰਡੀ ਵਿੱਚ ਮੁਕੱਦਮਾ ਨੰਬਰ 105 ਮਿਤੀ 9/10/25 ਅੰਡਰ ਸੈਕਸ਼ਨ 9B explosive act 1884, 223 BNS ਦੀ ਧਾਰਾ ਸ਼ਾਹਪੁਰ ਕੰਡੀ ਵਿਖੇ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਤੇ ਦੋਸ਼ੀ ਜਿਹੜਾ ਅੰਸ ਸੀਗਾ ਸ਼ਾਹਪੁਰ ਕੰਡੀ ਦਾ, ਉਹਨੂੰ ਮੌਕੇ ਤੋਂ ਅਰੈਸਟ ਕੀਤਾ ਗਿਆ, ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ। ਇੱਥੇ ਇਹ ਵੀ ਵਰਣਨਯੋਗ ਆ ਕਿ ਜਿਹੜੀ ਦੀਵਾਲੀ ਦਾ ਤਿਉਹਾਰ ਲਾਗੇ ਆ ਰਿਹਾ ਤੇ ਬਾਕੀਆਂ ਨੂੰ ਵੀ ਵਾਰਨਿੰਗ ਆ ਵੀ ਜਿਹੜੇ ਨਜਾਇਜ਼ ਪਟਾਕਿਆਂ ਦਾ ਗੋਦਾਮ ਜਿਹੜਾ ਬਿਨਾਂ ਲਾਇਸੈਂਸ ਤੋਂ ਕਿਤੇ ਵੀ ਸਟੋਰ ਨਾ ਕੀਤੇ ਜਾਣ, ਤਾਂ ਕਿ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਬੀਤੀ ਰਾਤ ਜਿਹੜਾ ਵਾ ਐਸਐਚਓ ਜਿਹੜਾ ਸ਼ਾਹਪੁਰ ਕੰਡੀ ਨੂੰ ਇੱਕ ਖੁਫੀਆ ਜਿਹੜੀ ਇਨਫੋਰਮੇਸ਼ਨ ਮਿਲੀ ਸੀਗੀ ਵੀ ਰਿਹਾਇਸ਼ੀ ਇਲਾਕੇ ਦੇ ਵਿੱਚ ਖਵਾਨਾ ਰੋਡ ਦੇ ਉੱਤੇ ਇੱਕ ਗੋਦਾਮ ਦੇ ਵਿੱਚ ਬੜੀ ਭਾਰੀ ਮਾਤਰਾ 'ਚ ਕਿਸੇ ਨੇ ਜਿਹੜੇ ਆ ਪਟਾਕੇ ਸਟੋਰ ਕੀਤੇ ਆ, ਜਿਸ ਤੇ ਐਸਐਚਓ ਨੇ ਸਮੇਤ ਆਪਣੀ ਪੁਲਿਸ ਪਾਰਟੀ ਉੱਥੇ ਰੇਡ ਕੀਤਾ ਗਿਆ। ਜਿਹੜਾ ਉਹ ਮੌਕੇ ਤੇ ਜਿਹੜਾ ਗੋਦਾਮ ਸਾਰਾ ਭਰਿਆ ਪਿਆ ਸੀ ਪਟਾਕਿਆਂ ਦੇ ਨਾਲ, ਮੌਕੇ ਤੇ ਜਿਹੜਾ ਗੋਦਾਮ ਨੂੰ ਸੀਲ ਕੀਤਾ ਗਿਆ ਤੇ ਥਾਣਾ ਸ਼ਾਹਪੁਰ ਕੰਡੀ ਵਿੱਚ ਮੁਕੱਦਮਾ ਨੰਬਰ 105 ਮਿਤੀ 9/10/25 ਅੰਡਰ ਸੈਕਸ਼ਨ 9B explosive act 1884, 223 BNS ਦੀ ਧਾਰਾ ਸ਼ਾਹਪੁਰ ਕੰਡੀ ਵਿਖੇ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਤੇ ਦੋਸ਼ੀ ਜਿਹੜਾ ਅੰਸ ਸੀਗਾ ਸ਼ਾਹਪੁਰ ਕੰਡੀ ਦਾ, ਉਹਨੂੰ ਮੌਕੇ ਤੋਂ ਅਰੈਸਟ ਕੀਤਾ ਗਿਆ, ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ। ਇੱਥੇ ਇਹ ਵੀ ਵਰਣਨਯੋਗ ਆ ਕਿ ਜਿਹੜੀ ਦੀਵਾਲੀ ਦਾ ਤਿਉਹਾਰ ਲਾਗੇ ਆ ਰਿਹਾ ਤੇ ਬਾਕੀਆਂ ਨੂੰ ਵੀ ਵਾਰਨਿੰਗ ਆ ਵੀ ਜਿਹੜੇ ਨਜਾਇਜ਼ ਪਟਾਕਿਆਂ ਦਾ ਗੋਦਾਮ ਜਿਹੜਾ ਬਿਨਾਂ ਲਾਇਸੈਂਸ ਤੋਂ ਕਿਤੇ ਵੀ ਸਟੋਰ ਨਾ ਕੀਤੇ ਜਾਣ, ਤਾਂ ਕਿ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਬੀਤੀ ਰਾਤ ਜਿਹੜਾ ਵਾ ਐਸਐਚਓ ਜਿਹੜਾ ਸ਼ਾਹਪੁਰ ਕੰਡੀ ਨੂੰ ਇੱਕ ਖੁਫੀਆ ਜਿਹੜੀ ਇਨਫੋਰਮੇਸ਼ਨ ਮਿਲੀ ਸੀਗੀ ਵੀ ਰਿਹਾਇਸ਼ੀ ਇਲਾਕੇ ਦੇ ਵਿੱਚ ਖਵਾਨਾ ਰੋਡ ਦੇ ਉੱਤੇ ਇੱਕ ਗੋਦਾਮ ਦੇ ਵਿੱਚ ਬੜੀ ਭਾਰੀ ਮਾਤਰਾ 'ਚ ਕਿਸੇ ਨੇ ਜਿਹੜੇ ਆ ਪਟਾਕੇ ਸਟੋਰ ਕੀਤੇ ਆ, ਜਿਸ ਤੇ ਐਸਐਚਓ ਨੇ ਸਮੇਤ ਆਪਣੀ ਪੁਲਿਸ ਪਾਰਟੀ ਉੱਥੇ ਰੇਡ ਕੀਤਾ ਗਿਆ। ਜਿਹੜਾ ਉਹ ਮੌਕੇ ਤੇ ਜਿਹੜਾ ਗੋਦਾਮ ਸਾਰਾ ਭਰਿਆ ਪਿਆ ਸੀ ਪਟਾਕਿਆਂ ਦੇ ਨਾਲ, ਮੌਕੇ ਤੇ ਜਿਹੜਾ ਗੋਦਾਮ ਨੂੰ ਸੀਲ ਕੀਤਾ ਗਿਆ ਤੇ ਥਾਣਾ ਸ਼ਾਹਪੁਰ ਕੰਡੀ ਵਿੱਚ ਮੁਕੱਦਮਾ ਨੰਬਰ 105 ਮਿਤੀ 9/10/25 under section 9B Explosive Act 1884, 223 BNS ਦੀ ਧਾਰਾ ਸ਼ਾਹਪੁਰ ਕੰਡੀ ਵਿਖੇ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਤੇ ਦੋਸ਼ੀ ਜਿਹੜਾ ਅੰਸ ਸੀਗਾ ਸ਼ਾਹਪੁਰ ਕੰਡੀ ਦਾ, ਉਹਨੂੰ ਮੌਕੇ ਤੋਂ ਅਰੈਸਟ ਕੀਤਾ ਗਿਆ, ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ। ਇੱਥੇ ਇਹ ਵੀ ਵਰਣਨਯੋਗ ਹੈ ਕਿ ਜਿਹੜੀ ਦੀਵਾਲੀ ਦਾ ਤਿਉਹਾਰ ਲਾਗੇ ਆ ਰਿਹਾ ਤੇ ਬਾਕੀਆਂ ਨੂੰ ਵੀ ਵਾਰਨਿੰਗ ਆ ਵੀ ਜਿਹੜੇ ਨਜਾਇਜ਼ ਪਟਾਕਿਆਂ ਦਾ ਗੋਦਾਮ ਜਿਹੜਾ ਬਿਨਾਂ ਲਾਇਸੈਂਸ ਤੋਂ ਕਿਤੇ ਵੀ ਸਟੋਰ ਨਾ ਕੀਤੇ ਜਾਣ, ਤਾਂ ਕਿ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਬੀਤੀ ਰਾਤ ਜਿਹੜਾ ਵਾ ਐਸਐਚਓ ਜਿਹੜਾ ਸ਼ਾਹਪੁਰ ਕੰਡੀ ਨੂੰ ਇੱਕ ਖੁਫੀਆ ਜਿਹੜੀ ਇਨਫੋਰਮੇਸ਼ਨ ਮਿਲੀ ਸੀਗੀ ਵੀ ਰਿਹਾਇਸ਼ੀ ਇਲਾਕੇ ਦੇ ਵਿੱਚ ਖਵਾਨਾ ਰੋਡ ਦੇ ਉੱਤੇ ਇੱਕ ਗੋਦਾਮ ਦੇ ਵਿੱਚ ਬੜੀ ਭਾਰੀ ਮਾਤਰਾ 'ਚ ਕਿਸੇ ਨੇ ਜਿਹੜੇ ਆ ਪਟਾਕੇ ਸਟੋਰ ਕੀਤੇ ਆ, ਜਿਸ ਤੇ ਐਸਐਚਓ ਨੇ ਸਮੇਤ ਆਪਣੀ ਪੁਲਿਸ ਪਾਰਟੀ ਉੱਥੇ ਰੇਡ ਕੀਤਾ ਗਿਆ। ਜਿਹੜਾ ਉਹ ਮੌਕੇ ਤੇ ਜਿਹੜਾ ਗੋਦਾਮ ਸਾਰਾ ਭਰਿਆ ਪਿਆ ਸੀ ਪਟਾਕਿਆਂ ਦੇ ਨਾਲ, ਮੌਕੇ ਤੇ ਜਿਹੜਾ ਗੋਦਾਮ ਨੂੰ ਸੀਲ ਕੀਤਾ ਗਿਆ ਤੇ ਥਾਣਾ ਸ਼ਾਹਪੁਰ ਕੰਡੀ ਵਿੱਚ ਮੁਕੱਦਮਾ ਨੰਬਰ 105 ਮਿਤੀ 9/10/25 under section 9B Explosive Act 1884, 223 BNS ਦੀ ਧਾਰਾ ਸ਼ਾਹਪੁਰ ਕੰਡੀ ਵਿਖੇ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਤੇ ਦੋਸ਼ੀ ਜਿਹੜਾ ਅੰਸ ਸੀਗਾ ਸ਼ਾਹਪੁਰ ਕੰਡੀ ਦਾ, ਉਹਨੂੰ ਮੌਕੇ ਤੋਂ ਅਰੈਸਟ ਕੀਤਾ ਗਿਆ, ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ। ਇੱਥੇ ਇਹ ਵੀ ਵਰਣਨਯੋਗ ਹੈ ਕਿ ਜਿਹੜੀ ਦੀਵਾਲੀ ਦਾ ਤਿਉਹਾਰ ਲਾਗੇ ਆ ਰਿਹਾ ਤੇ ਬਾਕੀਆਂ ਨੂੰ ਵੀ ਵਾਰਨਿੰਗ ਆ ਵੀ ਜਿਹੜੇ ਨਜਾਇਜ਼ ਪਟਾਕਿਆਂ ਦਾ ਗੋਦਾਮ ਜਿਹੜਾ ਬਿਨਾਂ ਲਾਇਸੈਂਸ ਤੋਂ ਕਿਤੇ ਵੀ ਸਟੋਰ ਨਾ ਕੀਤੇ ਜਾਣ, ਤਾਂ ਕਿ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ।